ਅਧਿਆਪਕ ਦਿਵਸ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੂਰੇ ਦੇਸ਼ ਦੇ ਬੱਚਿਆਂ ਨੂੰ ਸੰਬੋਧਿਤ ਕਰਨਗੇ। ਪੰਜਾਬ 'ਚ ਇਸ ਦੇ ਲਈ ਕੀ ਇੰਤਜ਼ਾਮ ਨੇ? ਸਾਡੇ ਨਾਲ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਦਲਜੀਤ ਚੀਮਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ? ਪ੍ਰਧਾਨ ਮੰਤਰੀ ਸੰਬੋਧਨ ਕਰ ਰਹੇ ਨੇ, ਕੋਈ ਪੰਜਾਬ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਲਿਆ ਜਾ ਰਿਹਾ?
ਦੇਖੋ, ਪਹਿਲਾਂ ਤੇ ਮੈਂ ਬਤੌਰ ਐਜੂਕੇਸ਼ਨ ਮਿਨਿਸਟਰ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਕਿਸੇ ਪ੍ਰਧਾਨ ਮੰਤਰੀ ਨੇ ਐਜੂਕੇਸ਼ਨ ਨੂੰ ਵੀ ਫੋਕਸ ਦੇ ਵਿੱਚ ਲਿਆਂਦਾ ਔਰ ਪਹਿਲੀ ਵਾਰੀ ਆਪ ਅੱਗੇ ਹੋ ਕੇ ਬੱਚਿਆਂ ਨੂੰ ਐਡਰੈਸ ਕਰਨ ਦਾ ਉਹਨਾਂ ਨੇ ਮਨ ਬਣਾਇਆ। ਉਹਨਾਂ ਦਾ ਭਾਸ਼ਣ ਰਿਲੇ ਹੋਣਾ, ਉਸੇ ਸਕੂਲਾਂ ਨੂੰ ਇੰਸਟਰਕਸ਼ਨ ਦਿੱਤੀਆਂ ਕਿ ਜਿਹੜੀ ਹੈ ਟੈਲੀਵਿਜ਼ਨ ਦਾ ਪ੍ਰਬੰਧ ਕਰਕੇ ਕੋਸ਼ਿਸ਼ ਕੀਤੀ ਜਾਏ ਕਿ ਬੱਚਿਆਂ ਨੂੰ ਜਿਹੜੀ ਹੈ ਉਹ ਬੈਠ ਕੇ ਤੇ ਉਹਨਾਂ ਨੂੰ ਦਿਖਾਇਆ ਜਾਵੇ, ਤਾਂ ਜੋ ਬੱਚੇ ਜਿਹੜੇ ਪ੍ਰਾਈਮ ਮਿਨਿਸਟਰ ਦੀ ਸਪੀਚ ਤੋਂ ਮੋਟੀਵੇਟ ਹੋ ਸਕਣ, ਇਨਸਪਾਇਰ ਹੋ ਸਕਣ ਔਰ ਜਿਹੜਾ ਕੁਛ ਨਾ ਕੁਛ ਉਹਨਾਂ ਦੀਆਂ ਗੱਲਾਂ ਤੋਂ ਸਿੱਖ ਸਕਣ।
ਸੋ ਇਹ ਸਨ ਐਜੂਕੇਸ਼ਨ ਮਿਨਿਸਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਦਾ ਕਹਿਣਾ ਕਿ ਪੂਰੇ ਪ੍ਰਬੰਧ ਨੇ ਜਿਹੜੇ ਮੋਦੀ ਦੇ ਭਾਸ਼ਣ ਨੂੰ ਲੈ ਕੇ ਜੋ ਬੱਚਿਆਂ ਨੂੰ ਅਧਿਆਪਕ ਦਿਵਸ ਦਿੱਤਾ ਜਾਏਗਾ, ਉਹਦੇ ਲਈ ਪੰਜਾਬ 'ਚ ਪੂਰੇ ਪ੍ਰਬੰਧ ਕਰ ਲਏ ਗਏ ਨੇ। ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।